Shri Deepak Parekh I P S senior ਕਪਤਾਨ ਪੁਲਿਸ ਜ਼ਿਲ੍ਹਾ ਐਸਏਐਸ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਮੋਹਾਲੀ ਪੁਲਿਸ ਵੱਲੋਂ ਮਾੜੇ ਅਨਸਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਦੋ ਅਲੱਗ-ਅਲੱਗ ਕੇਸਾਂ ਵਿੱਚ A T M ਬਦਲ ਕੇ ਠੱਗੀ ਮਾਰਨ ਵਾਲੇ ਦੋ ਮੈਂਬਰੀ ਇੰਟਰ ਸਟੇਟ ਗਿਰੋਹ ਅਤੇ ਇੱਕ ਦੋ ਮੈਂਬਰੀ ਚੋਰ ਗਿਰੋਹ ਦਾ ਪਰਦਾਫਾਸ਼ ਕਰਕੇ ਕੁੱਲ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ। ਮਾਣਯੋਗ ਐਸਐਸਪੀ ਸਾਹਿਬ ਵੱਲੋਂ ਸੀਆਈਏ ਸਟਾਫ ਨੂੰ ਟਾਸਕ ਦਿੱਤਾ ਗਿਆ ਸੀ ਅਤੇ ਹਦਾਇਤ ਕੀਤੀ ਸੀ ਕਿ ਉਪਰੋਕਤ ਵਾਰਦਾਤਾਂ ਨੂੰ ਹਰ ਹਾਲਤ ਵਿੱਚ ਟਰੇਸ ਕਰੇ, ਜਿਸ ਤੇ ਕਾਰਵਾਈ ਕਰਦੇ ਹੋਏ Inspector Harminder Singh incharge C I A staff the team ਵੱਲੋਂ ਨਿਮਨਲਿਖਤ ਦੋਸ਼ੀਆਂ ਦਾ ਸੁਰਾਗ ਲਗਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਬਰਾਮਦਗੀ ਕੀਤੀ ਗਈ।
ਐਸਐਸਪੀ ਮੋਹਾਲੀ ਸ਼੍ਰੀ ਦੀਪਕ ਪਾਰਕ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੀਆਈਏ ਦੀ ਟੀਮ ਵੱਲੋਂ ਇੱਕ ਜਿਹੜਾ ਇੰਟਰਸਟੇਟ ਗੈਂਗ ਸੀਗਾ, ਏਟੀਐਮ ਫਰਾਡ ਗੈਂਗ, ਉਹਦੇ ਦੋ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੋ ਮੈਂਬਰ ਸੀਗੇ, ਇਹਨਾਂ ਕੋਲ ਇੱਕ ਵੈਨਿਊ ਕਾਰ ਸੀ। ਇਹ ਵੈਨਿਊ ਕਾਰ ਦੇ ਥਰੂ ਆਪਰੇਟ ਕਰਦੇ ਸੀਗੇ। ਅੱਡ ਅੱਡ ਏਟੀਐਮਸ ਤੇ ਜਾ ਕੇ ਜਿੱਥੇ ਕੋਈ ਬਜ਼ੁਰਗ ਜਾਂ ਕੋਈ ਓਲਡ ਏਜ ਵਿਅਕਤੀ ਜਾਂ ਕੋਈ ਹੋਰ ਲੇਡੀਜ਼, ਉਹਨਾਂ ਤੋਂ ਇਹ ਹੈਲਪ ਕਰਨ ਦੇ ਬਹਾਨੇ ਉਹਦਾ ਏਟੀਐਮ ਫੜ ਕੇ ਉਹ ਏਟੀਐਮ ਚੇਂਜ ਕਰਦੇ ਸੀ। ਉਸ ਤੋਂ ਬਾਅਦ ਉਸ ਏਟੀਐਮ ਚੋਂ ਪੈਸੇ ਕਢਾਉਂਦੇ ਸੀ। ਇਹਨਾਂ ਕੋਲੋਂ ਕਰੀਬ ਅਸੀਂ ਇੱਕ ਸੌ ਛੱਬੀ ਏਟੀਐਮ, ਇੱਕ ਵਾਰਦਾਤ 'ਚ ਵਰਤੇ ਜਾਣ ਵਾਲੀ ਵੈਨਿਊ ਗੱਡੀ, ਇੱਕ ਸਵਾਈਪ ਮਸ਼ੀਨ ਤੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਰਿਕਵਰ ਕੀਤੇ ਨੇ। ਇਹਨਾਂ ਦੇ ਖਿਲਾਫ ਅਸੀਂ ਅੱਠਵੇਂ ਮਹੀਨੇ 'ਚ ਅਗਸਤ ਚੌਵੀ ਅਗਸਤ ਨੂੰ ਜੀਰਕਪੁਰ ਥਾਣੇ 'ਚ ਮੁਕੱਦਮਾ ਦਰਜ ਕੀਤਾ ਸੀਗਾ। ਇਹ ਹਾਂਸੀ ਦੇ ਰਹਿਣ ਵਾਲੇ ਸੀ, ਹਿਸਾਰ ਹਰਿਆਣੇ ਦੇ, ਤੇ ਅਸੀਂ ਪਹਿਲਾਂ ਉੱਥੇ ਰੇਡਸ ਕਰਦੇ ਰਹੇ ਅੱਡ ਅੱਡ ਡੇਟਸ ਨੂੰ, ਫਿਰ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ, ਅੱਡ ਅੱਡ ਸੋਰਸਾਂ ਦੇ ਥਰੂ ਇਨਫੋਰਮੇਸ਼ਨ ਕਲੈਕਟ ਕਰਕੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਕੀ ਕੁਛ ਇਹਨਾਂ ਕੋਲੋਂ ਬਰਾਮਦ ਹੋਇਆ ਜੀ?
ਇਹਨਾਂ ਕੋਲੋਂ ਜੀ ਸਾਨੂੰ ਇੱਕ ਸੌ ਛੱਬੀ ਏਟੀਐਮ ਬਰਾਮਦ ਹੋਏ ਨੇ, ਇੱਕ ਸਵਾਈਪ ਮਸ਼ੀਨ ਜਿਹੜੀ ਇਹ ਯੂਜ਼ ਕਰਦੇ ਸੀਗੇ, ਇੱਕ ਗੱਡੀ ਜਿਹੜੀ ਵਾਰਦਾਤ ਜਿਹਤੇ ਟਰੈਵਲ ਕਰਦੇ ਸੀਗੇ। ਇਹ ਇੱਕ ਇੰਟਰਸਟੇਟ ਗੈਂਗ ਹੈ, ਇਹ ਇਕੱਲਾ ਪੰਜਾਬ 'ਚ ਨਹੀਂ, ਹਰਿਆਣਾ, ਯੂਪੀ, ਐਮਪੀ, ਅੱਡ ਅੱਡ ਸਟੇਟਸ 'ਚ ਆਪਰੇਟ ਕਰਦੇ ਸੀਗੇ।
ਮੋਡਸ ਆਪਰੈਂਡੀ ਕੀ ਸੀ, ਕਿਵੇਂ ਕਿਹਨੂੰ
ਮਾਡਸ ਮਾਡਸ ਆਪਰੈਂਡੀ ਜੀ, ਇਹਨਾਂ ਨੇ ਏਟੀਐਮਸ ਤੇ ਖੜ ਜਾਣਾ, ਜਦੋਂ ਕੋਈ ਵਿਅਕਤੀ ਆਇਆ ਉਹਨੂੰ ਕਹਿਣਾ ਵੀ ਏਟੀਐਮ ਯੂਜ਼ ਕਰ ਰਿਹਾ ਤਾਂ ਉਹਦੇ ਸ਼ੋਲਡਰ ਦੇ ਉੱਤੋਂ ਓਵਰਲੁੱਕ ਕਰਨਾ, ਉਹਦਾ ਏਟੀਐਮ ਸਵੈਪ ਕਰਨਾ, ਉਹਦੀ ਹੈਲਪ ਕਰਨ ਦੇ ਬਹਾਨੇ। ਏਟੀਐਮ ਸਵੈਪ ਕਰਨ ਤੋਂ ਬਾਅਦ ਉਹਨੂੰ ਦੂਜਾ ਏਟੀਐਮ ਦੇ ਦੇਣਾ, ਫਿਰ ਉਹ ਏਟੀਐਮ ਦੇ ਥਰੂ ਪੈਸੇ ਵਿਡਰਾਅ ਕਰਨੇ ਆ।
ਹੁਣ ਤੱਕ ਦੱਸਿਆ ਜੀ ਇਹਨਾਂ ਨੇ ਕਿੰਨੀਆਂ
ਬੌਸ ਆ ਜੀ ਕੋਈ ਇਹਨਾਂ ਦਾ ਕੋਈ?
ਨਹੀਂ, ਇਹ ਹਜੇ ਤੱਕ ਹੀ ਅ, ਸਾਨੂੰ ਪਤਾ ਲੱਗਿਆ ਆਪ ਹੀ ਆਪਰੇਟ ਕਰਦੇ ਸੀ। ਅੱਡ ਅੱਡ ਡਿਸਟ੍ਰਿਕਟ 'ਚ ਅੱਡ ਅੱਡ ਸਟੇਟਸ 'ਚ ਇਹਦੇ ਖਿਲਾਫ ਮੁਕੱਦਮੇ ਦਰਜ ਨੇ।
ਹੁਣ ਤੱਕ ਕਿੰਨੀ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ, ਕੁਝ ਲੱਗਿਆ ਜੀ ਪਤਾ ਜੀ?
ਚਾਲੀ ਦੇ ਕਰੀਬ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹਾਂ।
ਜਿਹੜੇ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਕਿੰਨਾ, ਬਾਕੀ ਤੋਂ ਸਟੇਟ ਤਾਂ ਹੈਗੇ, ਪੰਜਾਬ ਦੇ ਵਿੱਚ ਕਿੰਨੇ
ਕਿਹੜੇ ਕਿਹੜੇ ਸੂਬੇ ਹੈ ਜੀ ਉਹ ਜਿੱਥੇ ਪਹਿਲਾਂ ਮਾਮਲੇ ਦਰਜ ਹੋਏ ਹੋਏ ਇਹਨਾਂ ਦੇ ਖਿਲਾਫ?
ਇਹਨਾਂ ਦੇ ਅੱਡ ਅੱਡ ਸੂਬਿਆਂ 'ਚ ਹੈ ਜੀ ਉਹ। ਅਸੀਂ ਅੱਡ ਅੱਡ ਸਟੇਟਸ ਤੋਂ ਡਾਟਾ ਕਲੈਕਟ ਕਰ ਰਹੇ ਹਾਂ। ਸੱਤ ਤੋਂ ਅੱਠ ਮੁਕੱਦਮੇ ਨੇ ਇਹ, ਮੇਨਲੀ ਹਰਿਆਣਾ, ਯੂਪੀ ਤੇ ਮੱਧ ਪ੍ਰਦੇਸ਼।
ਇਹ ਪਾਸਵਰਡ ਕਿਵੇਂ ਟਰੇਸ ਕਰਦੇ ਸੀ?
ਇਹ ਸ਼ੋਲਡਰ ਦੇ ਉੱਤੋਂ ਓਵਰਲੁੱਕ ਕਰਕੇ ਪਹਿਲਾਂ ਪਾਸਵਰਡ ਲੈ ਲੈਂਦੇ ਸੀਗੇ।
ਸਰ, ਕੈਮਰੇ
ਜਦੋਂ ਕੋਈ ਜਦੋਂ ਕੋਈ ਵਿਅਕਤੀ ATM 'ਚ ਪੈਸੇ ਕਢਾਉਣ ਗਿਆ ਤਾਂ ਇਹਨਾਂ ਨੇ ਪਹਿਲਾਂ ਉਹਦੀ ਹੈਲਪ ਕਰਨ ਦੇ ਬਹਾਨੇ ਉਹਦਾ ATM ਲੈਣਾ।
ਹਾਂਜੀ
ਮੋਸਟ ਆਫ the Times ਕੀ ਹੁੰਦਾ ਸੀ, ATM ਲੈ ਕੇ ਵੀ ਤੁਹਾਡੀ ਮੈਂ ਹੈਲਪ ਕਰ ਦਿੰਦਾ, ਪੈਸੇ ਕਢਾ ਦਿੰਦਾ, ਤਾਂ ATM ਲੈ ਲਿਆ, ਉਹ ਤੋਂ ਪਾਸਕੋਡ ਪੁੱਛ ਲਿਆ ਤੇ ਉਹਨੂੰ ਪੈਸੇ ਕਢਾ ਕੇ ਫੜਾਤੇ, ATM change ਕਰਤਾ। ਉਸ ਤੋਂ ਬਾਅਦ ਉਹ ATM 'ਚੋਂ ਆਪ ਵਿਡਰਾਅ ਕਰੀ ਜਾਂਦੇ ਸੀ, ਕਿਉਂਕਿ ਇਹਨਾਂ ਕੋਲ ਜਿਹੜੀ ਡਿਟੇਲ ਸੀ ਉਹ ਆ ਜਾਂਦੀ ਸੀ।
ATM ਅਨਗਾਰਡਡ ਸੀਗੇ ਜਾਂ ਗਾਰਡ ਹੁੰਦਾ ਸੀ ਉੱਥੇ, ਜਿਹੜੇ ਵਾਰਦਾਤ ਨੂੰ ਅੰਜਾਮ ਦਿਆ ਜਿੱਥੇ ਇਹਨਾਂ ਨੇ?
ਇਹ ਮੋ- ਅੱਡ ਅੱਡ ATMs ਤੇ ਕੀਤਾ ਜੀ।
ਨਹੀਂ, ਕਹਿੰਦਾ ਵੀ ਸੁਨਸਾਨ ਜਿਵੇਂ ਹੈਗਾ ਉੱਥੇ ਕਰਦੇ ਸੀ ਜਾਂ ਜਿਵੇਂ ਸਾਡੇ ਇੱਥੇ ਆਲਮੋਸਟ ਸਾਰੇ ਗਾਰਡ ਹੈਗੇ, ਤਾਂ ਤੁਹਾਨੂੰ ਪੁੱਛਿਆ ਜੀ।
ਨਹੀਂ, ਸ- ਹਰ ਪਾਸੇ ਹੀ, ਜੇ ਗਾਰਡਡ ਵੀ, ਅਨਗਾਰਡਡ ਵੀ।
ਸਰ, ਜਿਹੜੀ ਇਹ ਸਵਾਈਪ ਮਸ਼ੀਨ ਯੂਜ਼ ਕਰ ਰਹੇ, ਕਿਹੜੇ ਬੈਂਕ ਦੀ ਹੈ?
ਇਹ ਹਜੇ ਇਹਦਾ ਡਾਟਾ ਅਸੀਂ ਰਿਕਵਰ ਕਰ ਰਹੇ ਹਾਂ। ਇੱਕ ਇਹਨਾਂ ਨੇ ਫਰਜ਼ੀ ਇੱਕ ਅਕਾਊਂਟ ਖੁਲਵਾਇਆ ਹੋਇਆ ਸੀ, ਉਹਦੇ ਨਾਲ ਇਹਨੂੰ ਅਟੈਚ ਕੀਤਾ ਹੋਇਆ ਸੀਗਾ।
ਤੇ
ਕਿਹੜੇ ਬੈਂਕ 'ਚ, ਕੁਛ ਆਈਡੀਆ?
ਇਹ ਇਹ ਹਜੇ ਇਹ ਹਜੇ ਅਸੀਂ ਇੱਕ ਵਾਰ ਸਾਰੇ ਬੈਂਕਸ ਦੇ ਥਰੂ ਡਾਟਾ ਲੈ ਰਹੇ ਹਾਂ।
ਸਰ, ਅ, ਇਹਨਾਂ ਨੂੰ ਅਦਾਲਤ ਪੇਸ਼ ਕੀਤਾ ਜੀ?
ਹਾਂਜੀ, ਇਹਨਾਂ ਨੂੰ ਪੇਸ਼ ਕਰਕੇ ਅਸੀਂ ਚਾਰ ਦਿਨ ਦਾ
ਸਾਰੇ ਦੋ ਹੀ ਬੰਦੇ ਜਾਂ ਹੋਰ ਵੀ ਇਹਨਾਂ ਨਾਲ ਹੈਗੇ?
ਹਜੇ ਤੱਕ ਦੋ ਹੀ ਬੰਦੇ ਨੇ ਜੀ, ਬਾਕੀ ਇਨਵੈਸਟੀਗੇਸ਼ਨ।
ਤੇ
ਚਾਰ ਦਿਨ ਦਾ ਪੁਲਿਸ ਰਿਮਾਂਡ ਹੈ ਜੀ?
ਚਾਰ ਦਿਨ ਦਾ ਪੁਲਿਸ ਰਿਮਾਂਡ।
ਤੇ ਸਰ, ਜਿਹੜਾ ਦੂਸਰਾ ਕੇਸ ਹੱਲ ਕਰਿਆ, ਉਹਦੇ ਬਾਰੇ ਕੀ ਜਾਣਕਾਰੀ ਦਵੋਗੇ ਜੀ?
ਦੂਸਰਾ ਜੀ ਇੱਕ ਗਰੋਹ ਹੈ ਦੋ ਬੰਦਿਆਂ ਦਾ, ਜਿਹੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਇਹ ਵੀ ਜੀਰਕਪੁਰ ਪਰਚਾ ਦਰਜ ਹੋਇਆ ਸੀ ਜੀ ਤੇਈ ਸਤੰਬਰ ਨੂੰ।
ਹੂੰ।
ਇਹਨਾਂ ਨੇ ਇੱਕ ਘਰ 'ਚ ਆ ਕੇ ਰਾਤ ਨੂੰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿੱਥੋਂ ਗੋਲਡ ਤੇ ਸਿਲਵਰ ਕਾਫੀ ਚੋਰੀ ਕਰਕੇ ਲੈ ਗਏ ਸੀ।
ਹੂੰ
ਇਹਨਾਂ ਬੰਦਿਆਂ ਨੂੰ ਅਸੀਂ ਫਿਰ ਆਪਣੇ ਸੋਰਸਿਸ ਦੇ ਥਰੂ, ਇਨਪੁਟਸ ਤੇ ਟੈਕਨੀਕਲ ਡਾਟੇ ਦੇ ਥਰੂ ਇਹਨਾਂ ਨੂੰ ਟਰੇਸ ਕੀਤਾ, ਟਰੇਸ ਕਰਕੇ ਅਰੈਸਟ ਕੀਤਾ, ਜਿਨ੍ਹਾਂ ਤੋਂ ਸੋਨੇ ਤੇ ਚਾਂਦੀ ਦੇ ਗਹਿਣੇ ਰਿਕਵਰ ਹੋਏ ਨੇ।
ਸਰ, ਕੁੱਲ ਕਿੰਨੀ ਕੀਮਤ ਹੈਗੀ ਜੀ ਇਹਦੀ ਅਪਰੋਕਸੀਮੇਟ?
ਸਰ, ਦੋ ਹੀ ਹੈਗੇ ਇਹਨਾਂ ਨਾਲ ਹੋਰ ਵੀ?
ਇਹ ਅੱਡ ਅੱਡ ਗਹਿਣੇ ਨੇ ਜੀ ਇਹਦੇ 'ਚ।
ਨਹੀਂ ਨਹੀਂ, ਜਿਹੜੀ ਅ, ਸਮਾਨ ਬਰਾਮਦ ਕੀਤਾ ਹੈ ਜੀ ਸੋਨੇ ਔਰ ਚਾਂਦੀ ਦਾ, ਇਹਦੀ ਅਪਰੋਕਸੀਮੇਟ ਕੀਮਤ ਕਿੰਨੀ ਹੈ?
ਜੀ,
ਤਕਰੀਬਨ ਸਾਢੇ ਛੇ ਸੱਤ ਲੱਖ।
ਸਾਢੇ ਛੇ ਸੱਤ ਲੱਖ ਦੇ ਕਰੀਬ।
ਰਾਈਟ, thank you.
Sir, ਇਹ ਦੋ ਹੀ ਬੰਦੇ ਸੀ ਜਾਂ ਇਹਨਾਂ ਨਾਲ ਹੋਰ ਵੀ ਹੈਗੇ?
ਤੇ ਸਰ, ਕਿੱਥੋਂ ਬਰਾ ਇਹਨੇ ਕਿੱਥੇ ਲੁਕੋਇਆ ਵਾ ਤਾ ਇਹ ਕਿੱਥੋਂ ਮਤਲਬ ਇਹ ਬਰਾਮਦ ਕਰਿਆ ਤੁਸੀਂ?
ਇਹ ਇਹਨਾਂ ਦੇ ਕੋਲ ਹੀ ਸੀਗਾ ਜੀ, ਇਹਨਾਂ ਤੋਂ ਹੀ ਰਿਕਵਰ ਕੀਤਾ।
ਸਰ, ਕਿੱਥੋਂ ਅਰੈਸਟ ਕਿੱਥੋਂ ਕੀਤੇ ਗਏ?
ਜਿਹੜੇ ਇਹ ਚੋਰ ਨੇ, ਇਹ ਐਰੋਸਿਟੀ ਤੋਂ ਅਰੈਸਟ ਕੀਤੇ ਗਏ ਨੇ।
ਤੇ ਇਹ ਦੋਏ ਹੈ ਕਿ ਹੋਰ ਵੀ ਇਹਨਾਂ ਦੇ ਗੈਂਗ ਦੇ?
ਹਜੇ ਤੱਕ ਦੋ ਹੀ ਸੀਗੇ ਜੀ ਇਹ, ਬਾਕੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ।
ਹਾਂਜੀ। ਕਿ ਕਿਤੇ ਅ, ਜਦੋਂ ਘਰ ਦੇ ਮਾਲਕ ਕਿਤੇ ਰਿਸ਼ਤੇਦਾਰੀ ਮੈਂ ਜਾਂ ਵਿਆਹ ਸ਼ਾਦੀ ਮੈਂ ਚੱਲੇ ਨੇ ਕਿ-
ਇਹ ਪਹਿਲਾਂ ਹੀ ਰੇਕੀ ਕਰਕੇ ਦੇਖ ਲੈਂਦੇ ਸੀ ਜਿਹੜਾ ਘਰ ਖਾਲੀ ਹੈ। ਜਦੋਂ ਰਾਤ ਨੂੰ ਉਸ ਘਰ 'ਚ ਕੋਈ ਹੁੰਦਾ ਨਹੀਂ ਸੀ, ਆਪਾਂ ਨੂੰ ਪਤਾ ਲੱਗ ਲੱਗ ਗਿਆ ਇਹਨਾਂ ਨੂੰ ਕਿਸ ਤੋਂ ਇਨਫੋਰਮੇਸ਼ਨ ਆ ਗਈ, ਤਾਂ ਉਸ ਘਰ 'ਤੇ ਆਪਰੇਟ ਕਰਦੇ ਸੀ।
ਅੱਛਾ, ਤੇ ਇਹਨਾਂ ਦਾ ਵੀ ਪੁਲਿਸ ਰਿਮਾਂਡ ਹੋਇਆ ਕਿ ਨਹੀਂ ਜੀ?
ਇਹਨਾਂ ਦਾ ਵੀ ਪੁਲਿਸ ਰਿਮਾਂਡ ਹੈ ਜੀ ਚਾਰ ਦਿਨ ਦਾ।
ਅੱਛਾ।
ਧੰਨਵਾਦ ਜੀ।
India Crime News, जुल्म के खिलाफ जंग। आप देख रहे हैं India Crime News.